ਹਿੱਸਾ ਬਣਾ ਦਿੱਤਾ ਗਿਆ ਸੀ। ਇੱਕ ਵਾਰ ਤਾਂ ਗੁਰਦਾਸਪੁਰ ਜ਼ਿਲ੍ਹਾ ਵੀ ਪਾਕਿਸਤਾਨ ਨੂੰ ਦੇ ਦਿੱਤਾ ਗਿਆ, ਜਿੱਥੇ ਪਾਕਿਸਤਾਨ ਸਰਕਾਰ ਨੇ ਆਪਣਾ ਡਿਪਟੀ ਕਮਿਸ਼ਨਰ ਅਤੇ SSP ਵੀ ਨਿਯੁਕਤ ਕਰ ਦਿੱਤਾ ਸੀ। ਜਿਸ ਦੇ ਬਾਅਦ ਬਟਾਲਾ ਸ਼ਹਿਰ ਦੇ ਮੁੱਖ ਦਰਵਾਜ਼ਿਆਂ ਉੱਪਰ ਪਾਕਿਸਤਾਨ ਦੇ ਝੰਡੇ ਲਹਿਰਾ ਕੇ ਕੁਝ ਸ਼ਰਾਰਤੀ ਲੋਕਾਂ ਨੇ ਉੱਥੇ ਵਸਦੇ ਸਿੱਖਾਂ ਅਤੇ ਹਿੰਦੂਆਂ ਨੂੰ ਮਾਰਨ ਦੀ ਯੋਜਨਾ ਬਣਾਈ ਤੇ ਲੁੱਟਮਾਰ ਕਰਨ ਤੋਂ ਬਾਅਦ ਦੁਪਹਿਰ ਦੀ ਨਮਾਜ਼ ਅਚਲ ਸਾਹਿਬ ਵਿਖੇ ਪੜ੍ਹਨ ਦਾ ਐਲਾਨ ਕਰ ਦਿੱਤਾ। ਚਾਰੇ ਪਾਸੇ ਹਾਹਾਕਾਰ ਮਚ ਗਈ। ਦੇਖਦਿਆਂ ਹੀ ਦੇਖਦਿਆਂ ਗੁੰਡਿਆਂ ਦੀ ਇਸ ਭੀੜ ਨੇ ਬਟਾਲੇ ਦੇ ਬਾਸਰਪੁਰਾ, ਚੂਹੇਵਾਲ ਅਤੇ ਹਸਨਪੁਰ ਪਿੰਡਾਂ ਦੇ ਹਜ਼ਾਰਾਂ ਬੇਗੁਨਾਹ ਹਿੰਦੂ ਸਿੱਖ ਪਰਿਵਾਰਾਂ ਨੂੰ ਮਾਰ ਕੇ ਪਿੰਡਾਂ ਨੂੰ ਅੱਗ ਲਾ ਦਿੱਤੀ। ਅਜਿਹੇ ਖੌਫਨਾਕ ਮਾਹੌਲ ਵਿੱਚ ਬਟਾਲੇ ਦੇ ਰੰਗੀਲਪੁਰ ਪਿੰਡ ਦੇ ਵਸਨੀਕ ਸਰਦਾਰ ਸੁਲੱਖਣ ਸਿੰਘ ਕਲਸੀ ਨੇ ਆਪਣੇ ਪਿੰਡ ਦੇ ਬਚਾਅ ਲਈ ਘਰ ਵਿੱਚ ਹੀ ਇੱਕ ਦੇਸੀ ਤੋਪ ਤਿਆਰ ਕਰਕੇ ਪਿੰਡ ਵਾਸੀਆਂ ਦੀ ਜਾਨ ਬਚਾਉਣ ਦਾ ਫੈਸਲਾ ਕੀਤਾ। ਅੰਗਰੇਜ਼ ਫੌਜ ਵਿੱਚ ਕਿਸੇ ਵੇਲੇ ਸਿਪਾਹੀ ਦੀ ਨੌਕਰੀ ਕਰਨ ਕਰਕੇ ਸਰਦਾਰ ਸੁਲੱਖਣ ਸਿੰਘ ਕਲਸੀ ਨੂੰ ਅਸਲੇ ਬਾਰੂਦ ਬਾਰੇ ਪੂਰੀ ਜਾਣਕਾਰੀ ਸੀ। ਸਰਦਾਰ ਸੁਲੱਖਣ ਸਿੰਘ ਨੇ ਪਾਣੀ ਦੇ ਨਲਕੇ ਨੂੰ ਕੱਟ ਕੇ ਉਸ ਦੀ ਤੋਪ ਬਣਾਈ ਤੇ ਇੱਕ ਲੱਕੜ ਦੇ ਸਟੈਂਡ ਉੱਤੇ ਫਿੱਟ ਕਰ ਦਿੱਤੀ। ਨਾਜ਼ੁਕ ਹਾਲਾਤਾਂ ਨੂੰ ਦੇਖਦਿਆਂ ਉਹਨਾਂ ਨੇ ਪਿੰਡ ਵਾਲਿਆਂ ਨਾਲ ਸਲਾਹ ਕਰਕੇ ਪਿੰਡ ਦੇ ਬਾਹਰ-ਬਾਹਰ ਮੋਰਚਾ ਲਾਇਆ, ਤਾਂ ਜੋ ਪਿੰਡ ਦਾ ਕੋਈ ਜਾਨੀ ਤੇ ਮਾਲੀ ਨੁਕਸਾਨ ਨਾ ਹੋਵੇ। ਰੰਗੀਲਪੁਰ ਦੇ ਨਾਲ ਲੱਗਦੇ ਪਿੰਡ ਜੈਤੋ ਸਰਜਾ ਅਤੇ ਬੱਲ ਆਦਿ ਪਿੰਡਾਂ ਦੇ ਸਿੱਖ ਵੀ ਪੂਰੀ ਤਿਆਰੀ ਨਾਲ ਇਸ ਮੋਰਚੇ ਵਿੱਚ ਸੁਲੱਖਣ ਸਿੰਘ ਦਾ ਸਾਥ ਦੇਣ ਲਈ ਆ ਰਲੇ। ਸਰਦਾਰ ਸੁਲੱਖਣ ਸਿੰਘ ਨੇ ਮੋਰਚੇ ਵਾਲੀ ਥਾਂ ਤੇ ਆਪਣੀ ਬਣਾਈ ਦੇਸੀ ਤੋਪ ਇੱਕ ਕੱਚੀ ਕੰਧ ਉੱਤੇ ਇਸ ਹਿਸਾਬ ਨਾਲ ਸੈੱਟ ਕਰ ਦਿੱਤੀ ਕਿ ਤੋਪ ਦਾ ਗੋਲਾ ਸਿੱਧਾ ਉਹਨਾਂ ਗੁੰਡਿਆਂ ਦੀ ਭੀੜ ਉੱਪਰ ਹੀ ਜਾ ਕੇ ਡਿੱਗੇ। ਬਾਰੂਦ, ਕੱਚ ਦੇ ਟੁਕੜੇ, ਲੋਹੇ ਦੀਆਂ ਪੱਤੀਆਂ, ਕਿੱਲ ਅਤੇ ਹੋਰ ਤਿੱਖੀਆਂ ਚੀਜ਼ਾਂ ਰਲਾ ਕੇ ਤੋਪ ਦੇ ਗੋਲੇ ਤਿਆਰ ਕਰ ਸੁਲੱਖਣ ਸਿੰਘ ਹਮਲਾਵਰਾਂ ਦੀ ਭੀੜ ਨੂੰ ਉਡੀਕਣ ਲੱਗੇ। ਜਦੋਂ ਭੀੜ ਨੂੰ ਸਿੱਖਾਂ ਦੇ ਮੋਰਚੇ ਦਾ ਪਤਾ ਲੱਗਾ ਤਾਂ ਉਹ ਨਾਅਰੇ ਲਗਾਉਂਦੇ ਹੋਏ ਅੱਗੇ ਵਧਣ ਲੱਗੇ। ਪਿੰਡ ਪੁਰੀਆਂ ਦੇ ਨੰਬਰਦਾਰ ਵੱਲੋਂ ਗੁੰਡਿਆਂ ਦੀ ਭੀੜ ਉੱਤੇ ਚਲਾਈ ਗਈ ਗੋਲੀ ਕਾਰਨ ਭੀੜ ਹੋਰ ਭੜਕ ਗਈ ਤੇ ਅੱਲਾਹੂ ਅਕਬਰ ਦੇ ਨਾਅਰੇ ਲਗਾਉਂਦਿਆਂ ਭੀੜ ਨੇ ਅੱਗੇ ਵਧਣਾ ਸ਼ੁਰੂ ਕੀਤਾ। ਜਿਵੇਂ ਹੀ ਗੁੰਡਿਆਂ ਦੀ ਇਹ ਭੀੜ ਪਿੰਡ ਰੰਗੀਲਪੁਰ ਦੇ ਨੇੜੇ ਪਹੁੰਚੀ ਤਾਂ ਮੋਰਚਾ ਸੰਭਾਲੀ ਬੈਠੇ ਸੁਲੱਖਣ ਸਿੰਘ ਨੇ ਆਪਣੀ ਬਣਾਈ ਦੇਸੀ ਤੋਪ ਦਾ ਗੋਲਾ ਚਲਾ ਦਿੱਤਾ, ਜਿਸ ਨਾਲ ਅਨੇਕਾਂ ਹਮਲਾਵਰ ਮਰ ਗਏ ਅਤੇ ਕਈ ਜ਼ਖਮੀ ਹੋਏ। ਅਚਾਨਕ ਚੱਲੇ ਤੋਪ ਦੇ ਗੋਲੇ ਨੇ ਦੁਸ਼ਮਣਾਂ ਦੇ ਹੋਸ਼ ਉਡਾ ਦਿੱਤੇ, ਕਿਉਂਕਿ ਇਹੋ ਜਿਹਾ ਕਾਰਾ ਤਾਂ ਉਹਨਾਂ ਨੇ ਸੋਚਿਆ ਹੀ ਨਹੀਂ ਸੀ। ਭੀੜ ਅਜੇ ਸੰਭਲ ਹੀ ਨਹੀਂ ਸਕੀ ਸੀ ਸੁਲੱਖਣ ਸਿੰਘ ਨੇ ਤੋਪ ਦਾ ਦੂਜਾ ਗੋਲਾ ਵੀ ਚਲਾ ਦਿੱਤਾ, ਜਿਸ ਦੇ ਬਾਅਦ ਸਾਰੀ ਭੀੜ ਤਿੱਤਰ-ਬਿੱਤਰ ਹੋ ਗਈ ਤੇ ਇਸ ਤਰ੍ਹਾਂ ਸਰਦਾਰ ਸੁਲੱਖਣ ਸਿੰਘ ਕਲਸੀ ਨੇ ਮੋਰਚਾ ਫਤਿਹ ਕਰਕੇ ਆਪਣੇ ਪਿੰਡ ਰੰਗੀਲਪੁਰ ਦੇ ਨਾਲ ਲੱਗਦੇ ਹੋਰ ਅਨੇਕਾਂ ਪਿੰਡਾਂ ਨੂੰ ਬਚਾ ਲਿਆ। ਕੁਝ ਸਮੇਂ ਬਾਅਦ ਸਰਕਾਰ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਗੁਰਦਾਸਪੁਰ ਜ਼ਿਲ੍ਹਾ ਪਾਕਿਸਤਾਨ ਵਿੱਚ ਨਹੀਂ, ਭਾਰਤ ਵਿੱਚ ਰਹੇਗਾ। ਪਰ ਤਾਂ ਤੱਕ ਹਜ਼ਾਰਾਂ ਲੋਕਾਂ ਦਾ ਕਤਲ ਹੋ ਚੁੱਕਾ ਸੀ ਤੇ ਅਨੇਕਾਂ ਪਿੰਡ ਉੱਜੜ ਚੁੱਕੇ ਸਨ। ਪੰਜਾਬ ਦੇ ਨਾਲ।